ਚਿੱਟੀ ਕਾਰ ਦਾ ਸ਼ੀਸ਼ਾ ਤੋੜ ਰਹੇ ਆ ਮੁੰਡੇ ਦੀ ਪੂਰੀ ਕਰਤੂਤ ਸੀਸੀਟੀਵੀ ਦੇ ਵਿੱਚ ਕੈਦ ਹੋ ਚੁੱਕੀ ਹੈ। ਵੇਖੋ, ਦਿਨ ਦਿਹਾੜੇ ਕਿੰਨੇ ਬੇਖੌਫ ਤਰੀਕੇ ਦੇ ਨਾਲ ਪਹਿਲਾਂ ਮੁੰਡਾ ਲੋਈ ਲੈ ਕੇ ਮੂੰਹ ਢੱਕਦਾ ਹੋਇਆ ਆਉਂਦਾ ਹੈ ਤੇ ਫਿਰ ਕਿਸੇ ਨੁਕੀਲੀ ਚੀਜ਼ ਦੇ ਨਾਲ ਕਾਰ ਦਾ ਸ਼ੀਸ਼ਾ ਤੋੜ ਦਿੰਦਾ ਹੈ। ਫਿਰ ਅੰਦਰੋਂ ਕਰੀਬ ਦਸ ਲੱਖ ਰੁਪਏ ਤੇ ਹੋਰ ਜ਼ਮੀਨ ਤੇ ਜ਼ਰੂਰੀ ਕਾਗਜ਼ਾਤ ਲੈ ਕੇ ਉੱਥੋਂ ਰਫੂ ਚੱਕਰ ਹੋ ਜਾਂਦਾ ਹੈ। ਪੂਰਾ ਮਾਮਲਾ ਤਰਨਤਾਰਨ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਬੰਦੇ ਨੂੰ ਛਪੰਜਾ ਕਨਾਲ ਦਸ ਮਰਲੇ ਜ਼ਮੀਨ ਦੀ ਰਜਿਸਟਰੀ ਕਰਾਉਣੀ ਕਾਫੀ ਮਹਿੰਗੀ ਪੈ ਗਈ ਹੈ। ਦਰਅਸਲ ਜ਼ਮੀਨ ਦੀ ਰਜਿਸਟਰੀ ਕਰਵਾਉਣ ਦੇ ਲਈ ਬੰਦਾ ਆਪਣੀ ਕਾਰ ਤੇ ਤਹਿਸੀਲ ਦਫ਼ਤਰ ਆ ਜਾਂਦਾ ਹੈ, ਜਿੱਥੇ ਦੂਜੀ ਪਾਰਟੀ ਵੀ ਮੌਜੂਦ ਹੁੰਦੀ ਹੈ। ਪੀੜਤ ਬੰਦੇ ਦਾ ਇਹ ਕਹਿਣਾ ਹੈ ਕਿ ਜਦੋਂ ਰਜਿਸਟਰੀ ਲਿਖਵਾਉਣ ਸੰਬੰਧੀ ਗੱਲਬਾਤ ਕਰ ਰਿਹਾ ਹੁੰਦਾ ਹੈ ਤਾਂ ਦੂਜੀ ਪਾਰਟੀ ਦੇ ਵੱਲੋਂ ਕਿਸੇ ਸਾਥੀ ਦੇ ਨਾਲ ਮਿਲ ਕੇ ਬਰੀਜ਼ਾ ਗੱਡੀ ਦਾ ਸ਼ੀਸ਼ਾ ਭੰਨਿਆ ਜਾਂਦਾ ਹੈ ਤੇ ਅੰਦਰ ਪਏ ਦਸ ਲੱਖ ਰੁਪਏ ਤੇ ਜ਼ਮੀਨ ਦੇ ਜ਼ਰੂਰੀ ਕਾਗਜ਼ਾਤ ਉੱਥੋਂ ਲੈ ਕੇ ਇਹ ਫਰਾਰ ਹੋ ਜਾਂਦੇ ਨੇ। ਤਾਂ ਵਾਰਦਾਤ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਚੁੱਕੀ ਹੈ। ਪੀੜਤ ਬੰਦੇ ਦੇ ਵੱਲੋਂ ਪੁਲਿਸ ਤੋਂ ਇਨਸਾਫ ਦੀ ਮੰਗ ਕੀਤੀ ਗਈ ਹੈ। ਉਧਰ ਪੁਲਿਸ ਦੇ ਵੱਲੋਂ ਪੀੜਤ ਦੀ ਸ਼ਿਕਾਇਤ ਤੇ ਮਾਮਲਾ ਦਰਜ ਕਰ ਲਿਆ ਗਿਆ ਤੇ ਤਫਤੀਸ਼ ਕੀਤੀ ਜਾ ਰਹੀ ਹੈ।
ਮੇਰਾ ਨਾਂ ਜੀ ਅਵਕਾਰ ਸਿੰਘ, ਸਨ of Sardar Nachhattar Singh, ਵਾਸੀ ਭਿੱਖੀਵਿੰਡ।
ਕਿਹੜਾ ਕੀ ਮਸਲਾ ਹੋਇਆ? ਇੱਕ ਗੱਡੀ ਤੁਹਾਡੀ ਭੰਨ ਕੇ ਪੈਸੇ ਤੇ ਕੋਈ ਕਾਗਜ਼ਾਤ ਲੁੱਟ ਕੇ ਲੈ ਕੇ ਗਿਆ।
ਹਾਂਜੀ, ਮਸਲਾ ਇਹ ਜੀ, ਤਕਰੀਬਨ ਅੱਜ ਤੋਂ ਅੱਠ ਨੌਂ ਮਹੀਨੇ ਪਹਿਲਾਂ ਮੈਂ ਬਿਆਨਾ ਕਰਾਇਆ ਸੀ ਤੋਂ ਟਾਈਮ ਵਧਾ ਕੇ ਮੁੰਡਾ ਪੈਸੇ ਵੀ ਲੈ ਕੇ ਜਾਂਦਾ ਰਿਹਾ। ਦਿਲਬਾਗ ਸਿੰਘ son of Pritam Singh son of Thakur Singh, ਮਾੜੀ ਗੌਰ ਸਿੰਘ ਦਾ ਮੁੰਡਾ ਸੀ ਤੇ ਉਹ ਤੋਂ ਬਿਆਨਾ ਕਰਾਇਆ ਸੀ। ਉਹ ਮੁੜ ਕੇ ਰਜਿਸਟਰੀ ਕਰਨ ਵੀ ਨਹੀਂ ਆਏ ਤੇ ਹਾਜ਼ਰੀ ਵੀ ਮੈਂ ਲਵਾ ਲਈ, ਪਰ ਹੁਣ ਬਹਿ ਗਏ ਸਾਡਾ ਬੰਦਿਆਂ ਨੇ ਕਰਾਤਾ ਸੀ ਵੀ ਮੈਂ ਰਜਿਸਟਰੀ ਕਰ ਦਿੰਦਾ ਤੇ ਮੇਰੇ ਤੋਂ ਪੈਸੇ ਜਿਹੜੇ ਸੀ ਉਹਨੇ ਬਾਕੀ ਲੈਣੇ। ਦਸ ਲੱਖ ਰੁਪਈਆ ਰਹਿੰਦਾ ਸੀ ਇਹਦਾ ਦੇਣ ਵਾਲਾ, ਦਸ ਲੱਖ ਤੇ ਚਾਰ ਹਜ਼ਾਰ ਕੋਈ ਸੱਤ ਸੌ ਰੁਪਈਆ, ਸੌਰੀ, ਚੌਦਾਂ ਲੱਖ ਸੱਤ ਹਜ਼ਾਰ ਰੁਪਈਆ ਰਹਿੰਦਾ ਸੀ ਇਹਦਾ ਦੇਣ ਵਾਲਾ। ਦਸ ਲੱਖ ਕੈਸ਼ ਲੈ ਕੇ ਆਏ ਆ, ਬਾਕੀ ਮੇਰਾ ਚੈੱਕ ਇਹਨੂੰ ਦੇਤਾ ਚਾਰ ਲੱਖ ਸੱਤ ਹਜ਼ਾਰ ਦਾ, ਉਹ ਵਿੱਚੇ ਗੱਡੀ ਦੇ ਰੱਖਿਆ ਤੇ ਅਸੀਂ ਲਿਖਾਉਣ ਲੱਗੇ ਹਾਂ ਰਜਿਸਟਰੀ। ਮੈਨੂੰ ਕਹਿੰਦਾ ਸੀ ਆਪਾਂ ਲੱਖੇ ਤੋਂ ਲਿਖਾਈਏ। ਲੱਖੇ ਦੀ ਦਿਲਬਾਗ ਮੇਰੇ ਨਾਲ ਹੀ ਤੇ ਉਹਦੀ ਮਾਤਾ ਆਈ ਨਾਲ, ਤਿੰਨ ਜਾਣੇ ਸੀ ਮੁੰਡੇ ਤੇ ਉਹ ਉਹਦੀ ਮਾਤਾ ਨੂੰ ਮਗਰ ਗੱਡੀ 'ਚ ਲੈ ਕੇ ਆਉਂਦੇ, ਅਸੀਂ ਪਹਿਲਾਂ ਗੱਡੀ ਤੇ ਆ ਗਏ ਤੇ ਮੈਂ ਅਨੂ ਕੋਲੋਂ ਰਜਿਸਟਰੀ ਲਿਖਾਉਣ ਲੱਗਾ।
ਦਿਲਬਾਗ ਨਾਲ ਸੀਗਾ ਤੁਹਾਡੇ?
ਕਹਿੰਦਾ ਯਾਰ ਇਹਦੇ ਕੋਲੋਂ ਨਹੀਂ ਲਿਖਾਉਣੀ, ਇਹਦੇ ਕੋਲ ਸਾਡਾ ਮੁੰਡਾ ਪਿੰਡ ਦਾ ਗਗਨ ਲੱਗਾ ਤੇ ਰੋਲਾ ਪੈਂਦਾ। ਤੇ ਮੈਂ ਜਦੋਂ ਪੈਲੀ ਪੈਸੇ ਦੇ ਕੇ ਲਈ ਤੇ ਰੋਲਾ ਪੈਂਦਾ ਫਿਰ ਕਿਹੜੀ ਗੱਲ ਹੈ? ਨਹੀਂ ਯਾਰ ਆਪਾਂ ਲੱਖੇ ਤੋਂ ਲਿਖਾਉਣੀ ਆ। ਅਸੀਂ ਲੱਖੇ ਤੋਂ ਰਜਿਸਟਰੀ ਲਿਖਾਉਣ ਚੱਲ ਗਏ ਆ ਜੀ। ਉੱਥੇ ਮੈਂ ਰਜਿਸਟਰੀ ਲਿਖਾਉਣ ਦਿਆਂ, ਇਹਨੂੰ ਕੋਈ ਫੋਨ ਆਇਆ ਕਿ ਇਹਨੇ ਕੀਤਾ ਏ ਤੇ ਉਹ ਮੁੰਡੇ ਆਏ ਆ ਕਿਤੇ ਤੇ ਮਾਤਾ ਵੀ ਨਾਲ ਇਹਦੀ ਇੱਥੇ ਗੱਡੀ ਡੱਕੀ ਸੀ ਤੇ ਉਹ ਆਏ ਤੇ ਸ਼ੀਸ਼ਾ ਤੋੜ ਕੇ ਤੇ ਮੈਨੂੰ ਉਦੋਂ ਪਤਾ ਲੱਗਾ ਭੱਜ ਗਿਆ। ਇੱਕ ਮੁੰਡਾ ਗਿਆ, ਵੀਰ ਜੀ ਤੁਹਾਡੀ ਗੱਡੀ ਦਾ ਕਿਸੇ ਨੇ ਸ਼ੀਸ਼ਾ ਤੋੜਤਾ, ਤੇ ਮੈਂ ਲੈ ਪੈਸੇ ਲੈ ਗਿਆ ਕੋਈ ਕੱਢ ਕੇ। ਮੁੜ ਕੇ ਆ ਇੱਥੇ ਵੀਡੀਓ ਵੇਖੀ ਆ, ਉਹ ਦਿਲਬਾਗ ਸਿੰਘ ਜੀ ਪਤਾ ਨਹੀਂ ਨਾਲ ਉਹਦੇ ਮੁੰਡਾ ਸੀ, ਮਫਰਲ ਨਾਲ ਉਹਨੇ ਮੂੰਹ ਬੱਧਾ, ਲੋਈ ਦੀ ਬੁੱਕਲ ਮਾਰੀ ਆ। ਦਸ ਲੱਖ ਰੁਪਈਆ ਨਾਲ ਚੈੱਕ ਤੇ ਨਾਲ ਮੇਰਾ ਬਿਆਨਾ ਜਿਹੜਾ ਓਰੀਜਨਲ ਉਹ ਕੱਢ ਕੇ ਲੈ ਗਏ ਆ। ਤੇ ਕਰਕੇ ਹੁਣ ਹਾਂਜੀ, ਦਿਲਬਾਗ ਨਾਲ ਹੀ।
ਦਿਲਬਾਗ ਨਾਲ ਸੀ ਨਾ ਉਸ ਟਾਈਮ? ਬਾਅਦ ਚੋਂ ਨਹੀਂ ਮਿਲਿਆ ਇੱਥੇ?
ਨਹੀਂ, ਦਵਾ ਨਾ ਮਿਲਿਆ ਨਹੀਂ, ਉਹਨੇ ਫੋਨ ਹੀ ਆਪਦਾ ਬੰਦ ਕਰਤਾ ਜੀ, ਕੰਮ ਹੀ ਉਹਦਾ, ਕਿਉਂਕਿ ਉਹ ਰਜਿਸਟਰੀ ਕਰਨ ਆਏ ਮਾਂ ਪੁੱਤ ਦੋਵੇਂ। ਇਹ ਉਹਨਾਂ ਦੀ ਮਾਂ ਪੁੱਤਾਂ ਦੀ ਦੋਵਾਂ ਦੀ ਸ਼ੈ, ਕਿਉਂਕਿ ਦੋਵਾਂ ਮਾਂ ਪੁੱਤਾਂ ਦੇ ਨਾਂ ਪੈਲੀ ਛਪੰਜਾ ਕਨਾਲਾਂ ਤੇ ਦਸ ਮਰਲੇ ਮੈਂ ਜਗ੍ਹਾ ਲਈ ਆ।
ਤੇ ਹੁਣ ਪੁਲਿਸ ਵੇਖੋ ਕੀ ਕਾਰਵਾਈ ਕਰਦੀ ਆ।
ਦਰਖਾਸਤ ਦੇ ਦਿੱਤੀ ਤੁਸੀਂ?
ਦਰਖਾਸਤ ਦੇਤੀ, ਐਸਐਚਓ ਸਾਹਿਬ ਆਏ ਆ ਮੌਕੇ ਤੇ, ਸਾਰਾ ਕੁਝ ਵੇਖ ਕੇ ਗਏ ਆ।
ਕੀ ਮੰਗ ਕਰਦੇ ਤੁਸੀਂ?
ਮੰਗ ਜੀ ਇਹੋ ਕਰਦੇ ਆ ਜੀ, ਇਹੋ ਜਿਹੇ ਕੰਮ ਜਿਹੜੇ ਕਰਦੇ ਇਹਨਾਂ ਨੂੰ ਨੱਥ ਪਾਉਣੀ ਚਾਹੀਦੀ ਆ। ਇਹਨਾਂ ਨੇ ਗੈਂਗਸਟਰਵਾਦ ਹੀ ਇਹਨਾਂ ਨੇ ਵਧਾਇਆ, ਇਦਾਂ ਪੈਸੇ ਵੀ ਲੈ ਲਏ ਸਾਰੇ, ਰਜਿਸਟਰੀ ਵੀ ਨਹੀਂ ਕੀਤੀ, ਐਦਾਂ ਕਰਕੇ ਇਹਦੇ ਨਾਲ ਬਿਆਨੇ ਦੀ ਕਾਪੀ ਚੁੱਕ ਕੇ ਲੈ ਗਿਆ। ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਜੀ ਇਹਦੇ ਤੇ। ਤੇ ਜਿਹੜੀ ਅਸੀਂ ਪੈਲੀ ਲਈ ਆ, ਉਹਦੀਆਂ ਫੋਟੋਆਂ ਕਾਪੀਆਂ ਰੱਬ ਵੱਲੋਂ ਮੇਰੇ ਕੋਲ ਬਿਆਨੇ ਦੀਆਂ ਹੈਗੀਆਂ, ਤੇ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ। ਜਿਹੜੀ ਪੈਲੀ ਦੀ ਰਜਿਸਟਰੀ ਆ, ਉਹ ਮੇਰੇ ਨਾਂ ਹੋਣੀ ਚਾਹੀਦੀ।
ਤੁਹਾਨੂੰ ਇਨਸਾਫ ਇਨਸਾਫ ਮਿਲਣਾ?
ਇਨਸਾਫ ਚਾਹੀਦਾ ਜੀ ਬਸ, ਹੋਰ ਆਪਾਂ ਨੂੰ ਕੋਈ ਗੱਲ ਨਹੀਂ।
ਜੀ, ਅੱਜ ਨਾ ਇਹ ਧਿਆਨ ਇੱਕ ਇੱਕ ਦੋ ਤੋਂ ਕੰਪਲੇਂਟ ਆਈ ਸੀਗੀ। ਮੈਂ ਖੁਦ ਗਿਆ ਸੀਗਾ ਮੌਕੇ ਦੇ ਉੱਤੇ। ਅਵਤਾਰ ਸਿੰਘ ਨੇ ਭਿੱਖੀਵਿੰਡ ਦੇ, ਇਹਨਾਂ ਨੇ ਦਿਲਬਾਗ ਸਿੰਘ ਦੇ ਕੋਲੋਂ ਛਪੰਜਾ ਕਨਾਲ ਦਸ ਮਰਲੇ ਜਗ੍ਹਾ ਜਿਹੜੀ ਹੈ ਉਹਦੀ ਅੱਜ ਰਜਿਸਟਰੀ ਹੋਣੀ ਸੀਗੀ। ਪੈਸੇ ਤਕਰੀਬਨ ਆਲਰੇਡੀ ਦੇ ਚੁੱਕੇ, ਸਿਰਫ ਦਸ ਲੱਖ ਰੁਪਈਆ ਰਹਿੰਦਾ ਸੀਗਾ। ਉਹਨਾਂ ਨੂੰ ਅਵਤਾਰ ਸਿੰਘ ਘਰੋਂ ਜਾ ਕੇ ਲੈ ਕੇ ਆਇਆ ਸੀਗਾ ਕਿ ਰਜਿਸਟਰੀ ਕਰਵਾ ਦਿਓ। ਤਹਿਸੀਲ ਦੇ ਵਿੱਚ ਉਹ ਬੰਦਾ ਇਹਦੇ ਨਾਲ ਬੈਠਾ ਵੀ ਸੀਗਾ ਤੇ ਇਹ ਤਾਂ ਇਹੀ ਸ਼ੱਕ, ਇਹ ਮਤਲਬ ਡਾਊਟ ਹੈ ਇਹਨਾਂ ਨੂੰ ਕਿ ਉਹੀ ਬੰਦਾ ਹੈ, ਦਿਲਬਾਗ ਸਿੰਘ ਹੀ ਹੈ ਜਿਹਨੇ ਸ਼ੀਸ਼ਾ ਤੋੜ ਕੇ ਪੈਸੇ ਕੱਢੇ ਆ। ਬਾਕੀ ਪ- ਪਰਚਾ ਦੇ ਕੇ ਇਨਵੈਸਟੀਗੇਸ਼ਨ ਕਰਾਂਗੇ, ਫੈਕਟ ਜਿੱਦਾਂ ਦੇ ਹੋਣਗੇ ਫਿਰ ਉੱਦਾਂ ਦੀ ਕਾਰਵਾਈ ਕਰਾਂਗੇ।
ਸੀਸੀਟੀਵੀ ਤਸਵੀਰਾਂ ਸਰ ਆਈਆਂ ਸਾਹਮਣੇ?
ਹਾਂਜੀ ਹਾਂਜੀ ਬਿਲਕੁਲ ਬਿਲਕੁਲ।